ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਵਾਪਰੇ ਜਾਨਲੇਵਾ ਟਰੱਕ ਹਾਦਸੇ ਦੇ ਵਿੱਚ ਗ੍ਰਿਫਤਾਰ ਹੋਏ Punjab ਦੇ ਜਸ਼ਨਪ੍ਰੀਤ ਸਿੰਘ ਦੀ ਅਰਜ਼ੀ ਜਿਹੜੀ ਹੈ, ਜ਼ਮਾਨਤ ਅਰਜ਼ੀ ਜਿਹੜੀ ਹੈ, ਉਹ ਦੂਜੀ ਵਾਰ ਰੱਦ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਵੇਂ ਦੋਸ਼ ਜਿਹੜੇ ਨੇ ਉਹ ਵੀ ਆਇਦ ਕੀਤੇ ਗਏ ਨੇ, ਜਿਨ੍ਹਾਂ ਨੂੰ ਮੰਨਣ ਤੋਂ ਵੀ ਜਸ਼ਨਪ੍ਰੀਤ ਸਿੰਘ ਨੇ ਸਾਫ਼ ਨਾ ਕਰ ਦਿੱਤੀ ਹੈ। ਇਸ ਪੂਰੀ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਅਮਰੀਕੀ ਧਰਤੀ ਤੋਂ ਸੀਨੀਅਰ ਪੱਤਰਕਾਰ ਅਮਨਦੀਪ ਸਿੰਘ ਝੰਡ ਜੁੜੇ ਹੋਏ ਨੇ। ਜੀ ਅਮਨਦੀਪ ਜੀ, ਕੀ ਜਾਣਕਾਰੀ ਇਸ ਖਬਰ ਦੇ ਉੱਤੇ?
ਪੁਸ਼ਪਿੰਦਰ, ਇਹ ਜਿਹੜਾ ਜਸ਼ਨਪ੍ਰੀਤ ਵਾਲਾ ਹਾਦਸਾ ਹੈ, ਇਸ ਦੇ ਉੱਪਰ ਕਾਫੀ ਵੱਡੀ ਪੱਧਰ ਤੇ ਅਮਰੀਕਾ ਦੇ ਵਿੱਚ ਸਿਆਸਤ ਹੋਈ ਔਰ ਇਹ ਜਿਹੜੀ ਸਿਆਸਤ ਹੈ, ਇਹ ਸਿਆਸਤ ਗੰਧਲੀ ਦਿਖਾਈ ਦਿੱਤੀ ਔਰ ਅਮਰੀਕਾ ਦੇ ਇਤਿਹਾਸ ਦੇ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਕਿ ਕਾਲਾ ਦਿਨ ਕਹਿ ਲਓ ਜਾਂ ਇਸ ਨੂੰ ਗੰਧਲੀ ਸਿਆਸਤ ਕਰ ਲਓ, ਜਿਹੜਾ ਮਰਜ਼ੀ ਨਾਮ ਦੇ ਦਿਓ, ਇਹ ਬਹੁਤ ਦੁਖਦਾਈ ਸੀਗਾ। ਇਸ ਤਰ੍ਹਾਂ ਕਦੀ ਨਹੀਂ ਹੋਇਆ। ਜਿਸ ਤਰੀਕੇ ਦੇ ਨਾਲ ਜਸ਼ਨਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜਦੋਂ ਉਸ ਨੂੰ ਅਰੈਸਟ ਕੀਤਾ ਗਿਆ ਤਾਂ ਉਸ ਦੇ ਉੱਪਰ DUI, driving under influence ਦੇ ਦੋਸ਼ ਲੱਗੇ ਕਿ ਉਸਨੇ ਨਸ਼ਾ ਕੀਤਾ ਹੋਇਆ ਸੀਗਾ ਔਰ ਇਸ ਨਸ਼ੇ ਦੀ ਪੁਸ਼ਟੀ ਜਿਹੜੀ ਹੈ ਟਰਾਂਸਪੋਰਟ ਸੈਕਟਰੀ ਸ਼ੈਨ ਡਫੀ ਨੇ ਵੀ ਆਪਣੇ ਬਿਆਨ ਦੇ ਵਿੱਚ ਕੀਤੀ, ਵੱਡੇ ਅਧਿਕਾਰੀਆਂ ਨੇ ਵੀ ਕੀਤੀ ਔਰ ਖਾਸ ਕਰਕੇ ਕੈਲੀਫੋਰਨੀਆ ਦੇ ਗਵਰਨਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੇ ਲਈ ਇੱਕ ਪੰਜਾਬੀ ਕਮਿਊਨਿਟੀ ਦੇ ਇੱਕ ਬਸ਼ਿੰਦੇ ਨੂੰ, ਇੱਕ ਸਰਦਾਰ ਨੌਜਵਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਥੇ ਜ਼ਿਕਰਯੋਗ ਬਣਦਾ ਹੈ ਕਿ ਜਦੋਂ ਦੁਹਾਈ ਪਾ ਰਹੇ ਸੀਗੇ ਇਸ ਦੇ ਮਾਪੇ ਕਿ ਸਾਡਾ ਪੁੱਤ ਅੰਮ੍ਰਿਤਧਾਰੀ ਹੈ, ਉਹ ਨਸ਼ੇ ਤੋਂ ਦੂਰ ਰਹਿਣ ਲਈ ਲੋਕਾਂ ਨੂੰ ਪ੍ਰੇਰਿਤ ਕਰਦਾ ਹੈ, ਤਾਂ ਸਾਡੇ ਸਮੇਤ ਬਹੁਤ ਸਾਰੇ ਜਿਹੜੇ ਲੋਕ ਸੀ ਇਹ ਕਹਿੰਦੇ ਸੀਗੇ ਕਿ ਨਹੀਂ, ਮਾਪੇ ਤਾਂ ਆਪਣੇ ਬੱਚੇ ਨੂੰ ਇਹ ਕਹਿੰਦੇ ਹੁੰਦੇ ਨੇ ਕਿ ਉਹਨਾਂ ਦਾ ਬੱਚਾ ਸਹੀ ਹੈ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈ ਉਹ ਝੂਠ ਨਹੀਂ ਬੋਲਦੀ। ਪਰ ਮਾਪੇ ਉਹਨਾਂ ਦੇ ਸੱਚੇ ਸੀਗੇ, ਇੱਥੋਂ ਦੀ ਪ੍ਰਸ਼ਾਸਨ ਨੇ ਬਿਲਕੁਲ ਸਿਆਸਤ ਕੀਤੀ, ਗੰਧਲੀ ਸਿਆਸਤ ਕੀਤੀ ਔਰ ਕਮਿਊਨਿਟੀ ਨੂੰ, ਉਸ ਨੌਜਵਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਜਸ਼ਨਪ੍ਰੀਤ ਨੇ ਕੋਲੋਂ ਹਾਦਸਾ ਵਾਪਰਿਆ, ਉਸ ਦੀ ਗਲਤੀ ਸੀਗੀ, ਪਰ ਉਸਨੇ ਜਿਸ ਤਰੀਕੇ ਨਾਲ ਨਸ਼ੇ ਦੀ ਗੱਲ ਕੀਤੀ ਤਾਂ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਸਵਾਲ ਜਿਹੜਾ ਹੈ ਬਹੁਤ ਵੱਡਾ ਖੜਾ ਹੋ ਗਿਆ ਸੀਗਾ। ਜਿਸ ਤੋਂ ਬਾਅਦ DUI ਦੀ ਜਦੋਂ ਹੁਣ ਰਿਪੋਰਟ ਜਨਤਕ ਹੋਈ ਹੈ, ਉਹਦੇ ਵਿੱਚ ਇਹ ਪਾਇਆ ਗਿਆ ਕਿ ਜਸ਼ਨਪ੍ਰੀਤ ਨਸ਼ੇ ਦੀ ਹਾਲਤ ਵਿੱਚ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਤਾਂ ਚੱਲ ਹੀ ਰਹੀਆਂ ਸੀਗੀਆਂ। ਹੁਣ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਹੋ ਕੀ ਰਿਹਾ ਹੈਗਾ। ਦਰਅਸਲ ਇਸ ਖਬਰ ਦੇ ਬਾਬਤ ਝਾਤ ਪਵਾਈ ਜਾਵੇ ਤਾਂ ਇਹ ਅੱਜ ਵੀਰਵਾਰ ਹੈਗਾ ਇੱਧਰ, ਅੱਜ ਵੀ ਇੱਧਰ ਸੁਣਵਾਈ ਹੋਣੀ ਹੈ, ਪਰ ਪਿਛਲੀ ਸੁਣਵਾਈ ਦੌਰਾਨ ਜਿਹੜੀ ਮੰਗਲਵਾਰ ਪੇਸ਼ੀ ਹੋਈ ਹੈ ਉਸ ਦੇ ਵਿੱਚ ਜਸ਼ਨਪ੍ਰੀਤ ਸਿੰਘ ਵਿਰੁੱਧ ਮੰਗਲਵਾਰ ਦੀ ਪੇਸ਼ੀ ਦੌਰਾਨ ਨਵੇਂ ਸਿਰੇ ਤੋਂ ਦੋਸ਼ ਜਿਹੜੇ ਨੇ ਉਹ ਆਇਦ ਕੀਤੇ ਗਏ ਨੇ। ਜਸ਼ਨਪ੍ਰੀਤ ਨੇ ਇਹਨਾਂ ਨੂੰ ਵੀ ਕਬੂਲ ਕਰਨ ਤੋਂ ਸਾਫ਼ ਨਾ ਕਰ ਦਿੱਤੀ ਹੈ ਤੇ ਦੂਜੇ ਪਾਸੇ ਜਸ਼ਨਪ੍ਰੀਤ ਦੀਆਂ ਲਗਾਤਾਰ ਗੁਜ਼ਾਰਿਸ਼ਾਂ ਦੇ ਬਾਵਜੂਦ ਉਸ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਕਿਉਂਕਿ ਇਹ ਜਿਹੜੀਆਂ ਇੱਥੋਂ ਦੀਆਂ ਜਥੇਬੰਦੀਆਂ ਨੇ ਉਹ ਪਿੱਛੇ ਪੈਰਵਾਈ ਕਰ ਰਹੀਆਂ ਨੇ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਸ਼ਨਪ੍ਰੀਤ ਦੀਆਂ, ਉਸ ਦੇ ਬਾਬਤ ਜਿਹੜਾ ਹੈ ਉਸ ਨੂੰ ਪੱਗ ਪਹਿਨਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ, ਪਰ ਦੂਜੀ ਸੁਣਵਾਈ ਸੀ ਉਹਦੇ ਵਿੱਚ ਵੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਖੂਨ ਦੇ ਨਮੂਨਿਆਂ ਦੀ ਜਾਂਚ ਮਗਰੋਂ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਹਾਦਸੇ ਵੇਲੇ ਜਸ਼ਨਪ੍ਰੀਤ ਸਿੰਘ ਨੇ ਕੋਈ ਵੀ ਨਸ਼ਾ ਨਹੀਂ ਸੀ ਕੀਤਾ ਹੋਇਆ, ਜਿਸ ਦੇ ਮੱਦੇਨਜ਼ਰ ਸੈਨ ਬਰਨਾਰਡੀਨੋ ਕਾਉਂਟੀ ਦੀ ਸੁਪੀਰੀਅਰ ਕੋਰਟ ਵੱਲੋਂ ਪੰਜਾਬੀ ਨੌਜਵਾਨ ਵਿਰੁੱਧ ਨਸ਼ਾ ਕਰਕੇ ਡਰਾਈਵਿੰਗ ਕਰਦਿਆਂ ਜਾਨਲੇਵਾ ਹਾਦਸੇ ਨੂੰ ਅੰਜਾਮ ਦੇਣ ਦੀ ਬਜਾਏ ਅਣਗਹਿਲੀ ਨਾਲ ਡਰਾਈਵਿੰਗ ਕਰਦਿਆਂ ਜਾਨਲੇਵੇ ਹਾਦਸੇ ਨੂੰ ਅੰਜਾਮ ਦੇਣ ਦੇ ਦੋਸ਼ ਆਇਦ ਕੀਤੇ ਗਏ ਹਨ। ਮਤਲਬ ਕਿ ਜਿਹੜੇ ਪਹਿਲੇ ਦੋਸ਼ ਸੀਗੇ ਕਿ ਇਸ ਨੌਜਵਾਨ ਨੇ ਨਸ਼ਾ ਕੀਤਾ ਸੀਗਾ, ਉਸ ਨੂੰ ਹਟਾ ਕੇ ਹੁਣ ਅਣਗਹਿਲੀ ਤੇ ਗੱਲ ਆ ਗਈ ਹੈ। ਤੇ ਇਹਦੇ ਬਾਬਤ ਆਪਾਂ ਦਰਸ਼ਕਾਂ ਨੂੰ ਸਾਂਝ ਪਾਵਾਂਗੇ ਕਿ ਇਸ ਦੇ ਵਿੱਚ ਸਜ਼ਾ ਕਿੰਨੀ ਹੋ ਸਕਦੀ ਹੈ ਇੱਥੋਂ ਦੇ ਕਾਨੂੰਨ ਦੇ ਮੁਤਾਬਕ। ਜਿਹੜੇ ਪਹਿਲੇ ਦੋਸ਼ ਲੱਗੇ ਸੀਗੇ ਉਸ ਦੇ ਤਹਿਤ ਜਸ਼ਨਪ੍ਰੀਤ ਸਿੰਘ ਨੂੰ 17 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਸੀ, ਜਦ ਕਿ ਹੁਣ ਜੇਕਰ ਜਸ਼ਨਪ੍ਰੀਤ ਦੋਸ਼ੀ ਠਹਿਰਾਇਆ ਜਾਂਦਾ ਤਾਂ ਇਸ ਨੂੰ 10 ਸਾਲ ਤੱਕ ਦੀ ਸਜ਼ਾ ਸੁਣਾਈ ਜਾ ਸਕਦੀ ਹੈ ਔਰ ਇਸ ਤੋਂ ਬਾਅਦ ਡਿਪੋਰਟੇਸ਼ਨ ਲਗਭਗ ਤੈਅ ਹੈਗੀ ਹੈ। ਇਸੇ ਦੌਰਾਨ ਜੱਜ ਨੇ ਦੂਜੀ ਵਾਰ ਜਸ਼ਨਪ੍ਰੀਤ ਸਿੰਘ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਹੈ। ਇਮੀਗ੍ਰੇਸ਼ਨ ਅਤੇ ਕਸਟਮ ਐਨਫੋਰਸਮੈਂਟ ਵਿਭਾਗ ਵੱਲੋਂ ਅਦਾਲਤ ਨੂੰ ਅਪੀਲ ਕੀਤੀ ਗਈ ਹੈ ਕਿ ਜਸ਼ਨਪ੍ਰੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰਨ ਤੋਂ ਪਹਿਲਾਂ ਇਤਲਾਹ ਜ਼ਰੂਰ ਦਿੱਤੀ ਜਾਵੇ, ਕਿਉਂਕਿ 2022 ਵਿੱਚ ਮੈਕਸੀਕੋ ਦੇ ਬਾਰਡਰ ਰਾਹੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਸ਼ਨਪ੍ਰੀਤ ਜਿਹੜਾ ਹੈ ਅਮਰੀਕਾ ਦੇ ਵਿੱਚ ਦਾਖਲ ਹੋਇਆ ਤੇ ਬਾਈਡਨ ਸਰਕਾਰ ਵੱਲੋਂ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ। ਦੇਖਿਆ, ਜਿੱਦਾਂ ਆਪਾਂ ਗੱਲ ਕਰ ਰਹੇ ਸੀ ਨਾ ਕਿ ਡਿਪੋਰਟੇਸ਼ਨ, ਇੱਥੇ ਇਹ ਤਾਂ ਇੱਕ ਬਹੁਤ ਵੱਡਾ ਹਾਦਸਾ ਜਿਹਦੀ ਚਰਚਾ ਪੂਰੇ ਅਮਰੀਕਾ ਦੇ ਵਿੱਚ ਹੋਈ, ਪਰ ਅਮਰੀਕਾ ਦੇ ਜੋ ਹੁਣ ਹਾਲਾਤ ਨੇ, ਜੇਕਰ ਈਵਨ ਦੋ ਜੋ ਟਰੰਪ ਸਾਹਿਬ ਨੇ ਨਵੇਂ ਕਾਨੂੰਨ ਆਇਦ ਕੀਤੇ ਨੇ ਉਹਦੇ ਵਿੱਚ ਤੁਸੀਂ ਗਰੋਸਰੀ ਸਟੋਰਾਂ ਤੋਂ ਜਾਂ ਆਮ ਸਟੋਰਾਂ ਤੋਂ ਚੋਰੀ ਚੋਰੀ ਕਰਦੇ ਵੀ ਫੜੇ ਜਾਂਦੇ ਹੋ ਤਾਂ ਵੀ ਤੁਹਾਨੂੰ ਡਿਪੋਰਟੇਸ਼ਨ ਦੇ ਵਿੱਚ ਪਾਇਆ ਜਾ ਸਕਦਾ ਹੈ। DUI, driving under influence ਦੇ ਵਿੱਚ ਜੇਕਰ ਤੁਸੀਂ ਕਾਰ ਚਲਾਉਂਦੇ ਫੜੇ ਜਾਂਦੇ ਹੋ ਤਾਂ ਵੀ ਤੁਹਾਨੂੰ ਡਿਪੋਰਟੇਸ਼ਨ ਦੇ ਵਿੱਚ ਪਾਇਆ ਜਾ ਸਕਦਾ ਹੈ। ਤੇ ਕੋਈ ਵੀ ਕ੍ਰਾਈਮ ਆਉਂਦਾ ਹੈ ਤੇ ਉਹ ਡਿਪੋਰਟੇਸ਼ਨ ਲਗਭਗ ਲਗਭਗ ਸਾਰਿਆਂ ਦੀ ਤੈਅ ਹੈਗੀ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਬਸ਼ਿੰਦੇ ਇੱਥੇ ਕੰਮਕਾਰ ਕਰਨ ਦੇ ਲਈ ਆਏ ਨੇ, ਬਾਈ ਜੀ ਰੂਲ ਐਂਡ ਰੈਗੂਲੇਸ਼ਨ the follow ਕਰੋ। ਤੇ ਅੱਜ ਸੁਣਵਾਈ ਹੋਣੀ ਹੈ ਜਸ਼ਨਪ੍ਰੀਤ ਮਾਮਲੇ ਦੇ ਵਿੱਚ, ਦੇਖਦੇ ਹਾਂ ਉਸ ਸੁਣਵਾਈ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਪਰ ਲਗਭਗ ਜੋ ਕਾਨੂੰਨ ਇੱਥੋਂ ਦਾ ਕਹਿੰਦਾ ਹੈ ਉਸ ਦੇ ਮੁਤਾਬਕ 10 ਸਾਲ ਦੀ ਜਸ਼ਨਪ੍ਰੀਤ ਨੂੰ ਜਿਹੜੀ ਸਜ਼ਾ ਹੈ ਉਹ ਹੋ ਸਕਦੀ ਹੈ। ਤੇ ਦੂਜੇ ਪਾਸੇ ਆਪਾਂ ਗੱਲ ਕੀਤੀ ਜਾਵੇ ਕਿ ਅਮਰੀਕਾ ਦੇ ਟਰਾਂਸਪੋਰਟੇਸ਼ਨ ਵਿਭਾਗ ਦੀ ਰਿਪੋਰਟ ਕਹਿੰਦੀ ਹੈ ਕਿ 26 ਸਤੰਬਰ ਨੂੰ ਨਵੇਂ ਨਿਯਮ ਲਾਗੂ ਹੋਣ ਮਗਰੋਂ ਕੈਲੀਫੋਰਨੀਆ ਸਰਕਾਰ ਨੇ ਜਸ਼ਨਪ੍ਰੀਤ ਸਿੰਘ ਦਾ ਡਰਾਈਵਿੰਗ ਲਾਇਸੈਂਸ 15 ਅਕਤੂਬਰ ਨੂੰ ਅਪਡੇਟ ਕਰ ਦਿੱਤਾ ਤੇ ਉਸ ਨੂੰ ਕੈਲੀਫੋਰਨੀਆ ਦੀਆਂ ਹੱਦਾਂ ਅੰਦਰ ਟਰੱਕ ਚਲਾਉਣ ਦੀ ਇਜਾਜ਼ਤ ਦਿੱਤੀ ਸੀ।
ਇੱਥੇ ਕਿਉਂਕਿ ਕੈਲੀਫੋਰਨੀਆ ਆਪਾਂ ਪਹਿਲਾਂ ਵੀ ਕਈ ਵਾਰੀ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰ ਚੁੱਕੇ ਹਾਂ ਕਿ ਉੱਥੋਂ ਦੀ ਜਿਹੜੇ ਗਵਰਨਰ ਹੈਗੇ ਨੇ, ਉੱਥੋਂ ਦੀ ਜਿਹੜੀ ਸੱਤਾ ਹੈਗੀ ਹੈ, ਉਹ ਜਿਹੜੀ ਸਟੇਟ ਹੈਗੀ ਹੈ, ਉਹ ਥੋੜੀ ਜਿਹੀ ਇਮੀਗ੍ਰੈਂਟ ਦੇ ਹੱਕ ਦੇ ਵਿੱਚ ਹੈ, ਤਾਂ ਹੀ ਵੱਡੀ ਪੱਧਰ ਤੇ ਸਾਡੇ ਪੰਜਾਬੀ ਉੱਥੇ ਰਹਿੰਦੇ ਨੇ, ਕਿਉਂਕਿ ਜਿਹੜੇ ਅਸਾਈਲਮ ਦੇ ਕੇਸ ਨੇ ਉੱਥੇ ਕਿਹਾ ਜਾਂਦਾ ਸੀਗਾ ਕਿ ਪਾਸ ਹੋ ਜਾਂਦੇ ਨੇ। ਹਾਲਾਂਕਿ ਹੁਣ ਜਦੋਂ ਡੋਨਲਡ ਟਰੰਪ ਸਾਹਿਬ ਆਏ ਨੇ ਤਾਂ ਉਸ ਤੋਂ ਬਾਅਦ ਕਾਫੀ ਇਹਦੇ ਵਿੱਚ ਪ੍ਰਤੀਸ਼ਤਤਾ ਵਿੱਚ ਗਿਰਾਵਟ ਆਈ ਹੈਗੀ ਹੈ ਅਸਾਈਲਮ ਕੇਸ ਦੇ ਪਾਸ ਹੋਣ ਦੇ ਵਿੱਚ, ਪਰ ਜੋ ਪਹਿਲਾਂ ਦੇ ਹਾਲਾਤ ਸੀਗੇ ਇਸ ਕਰਕੇ ਵੱਡੀ ਪੱਧਰ ਤੇ ਉੱਥੇ ਰਹਿੰਦੇ ਨੇ ਤੇ ਹੁਣ ਜਿਹੜੀ ਇਹ ਸਿਆਸਤ ਹੈ ਉਹ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈਗੀ ਹੈ। ਰਿਪਬਲਿਕਨ ਪਾਰਟੀ ਦੇ ਸੈਨੇਟ ਮੈਂਬਰ ਟੌਮ ਕੋਟਨ ਅਤੇ ਹਾਊਸ ਆਫ ਰਿਪਰੈਜ਼ੈਂਟ ਦੇ ਮੈਂਬਰ ਐਂਡੀ ਬਾਰ ਵੱਲੋਂ ਟਰਾਂਸਪੋਰਟੇਸ਼ਨ ਮੰਤਰੀ ਸ਼ੈਨ ਡਫੀ ਨੂੰ ਅਪੀਲ ਕੀਤੀ ਗਈ ਹੈ ਕਿ ਜਸ਼ਨਪ੍ਰੀਤ ਸਿੰਘ ਨਾਲ ਵਾਪਰੇ ਹਾਦਸੇ ਤੋਂ ਬਾਅਦ ਜਾਰੀ ਕੀਤੇ ਗਏ ਕਮਰਸ਼ੀਅਲ ਡਰਾਈਵਿੰਗ ਲਾਇਸੈਂਸਾਂ ਦੀ ਪੜਤਾਲ ਕੀਤੀ ਜਾਵੇ। ਦੇਖੋ, ਇਹ ਬਹੁਤ ਵੱਡਾ ਪੁਆਇੰਟ ਹੈ ਕਿ ਹਾਦਸਾ ਇੱਕ ਬੰਦਾ ਕਰਦਾ ਹੈ, ਪਰ ਜਿਹੜੀ ਸਖਤੀ ਹੈ ਉਹ ਸਾਰੇ ਡਰਾਈਵਰਾਂ ਤੇ ਹੋ ਜਾਂਦੀ ਹੈ ਔਰ ਇਹ ਜਿਹੜੀ ਸਖਤੀ ਹੈ ਰੋਡਸ ਦੇ ਉੱਪਰ ਦੇਖੀ ਵੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾਵਾਂ ਦੇ ਆਈਸ ਦੇ ਨੁਮਾਇੰਦੇ ਦੇਖੇ ਗਏ ਨੇ, ਫਿਰ ਵੱਡੀ ਪੱਧਰ ਤੇ ਇੰਗਲਿਸ਼ ਦੇ ਜਿਹੜੇ ਟੈਸਟ ਨੇ ਉਹ ਲਏ ਜਾ ਰਹੇ ਨੇ, ਕਾਫੀ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇੱਥੇ ਇੱਕ ਚੀਜ਼ ਪੁਸ਼ਪਿੰਦਰ ਬਹੁਤ ਜ਼ਿਕਰਯੋਗ ਹੈ ਕਿ ਇਸ ਚੱਲ ਰਹੇ ਮਾਹੌਲ ਦੇ ਵਿੱਚ ਜਿਹੜਾ ਬੰਦਾ ਵੀ ਅਰੈਸਟ ਹੋ ਗਿਆ, ਜਿਹੜਾ ਬੰਦਾ ਵੀ ਆਈਸ ਨੇ ਚੱਕ ਲਿਆ, ਫਿਰ ਲਗਭਗ ਲਗਭਗ ਡਿਪੋਰਟੇਸ਼ਨ ਪੱਕੀ ਹੈ, ਕਿਉਂਕਿ ਅਸੀਂ ਨਹੀਂ ਦੇਖਿਆ ਕੋਈ ਵੀ ਜਿਸ ਨੂੰ ਕਿ ਆਈਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੋਵੇ, ਹਿਰਾਸਤ ਦੇ ਵਿੱਚ ਲਿਆ ਗਿਆ ਹੋਵੇ ਤਾਂ ਉਸ ਨੂੰ ਛੱਡਿਆ ਗਿਆ ਹੋਵੇ। ਫਿਰ ਕੋਈ ਨਾ ਕੋਈ ਉਹਦਾ ਖੰਗਾਲ ਕੇ ਪਿਛੋਕੜ, ਕੋਈ ਨਾ ਕੋਈ ਉਹਨੂੰ ਸ਼ਮੂਲੀਅਤ ਕਰਕੇ ਕਿਸੇ ਚੀਜ਼ ਦੇ ਵਿੱਚ ਤੇ ਉਸ ਦੀ ਡਿਪੋਰਟੇਸ਼ਨ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਤੇ ਇਹ ਜਿਹੜੇ ਜਹਾਜ਼ ਨੇ ਆਉਣੇ ਸ਼ੁਰੂ ਵੀ ਹੋ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਜਹਾਜ਼ ਨੇ ਆਉਣੇ ਦੇਖੇ ਜਾ ਸਕਦੇ। ਪਰ ਜਸ਼ਨਪ੍ਰੀਤ ਮਾਮਲੇ ਦੇ ਵਿੱਚ ਇੱਕ ਤਾਂ ਉਹ ਨੌਜਵਾਨ ਨੂੰ ਦੇਖੋ ਨਸ਼ੇ ਦਾ ਕਲੰਕ ਤਾਂ ਉਹਦੇ ਤੋਂ ਹਟ ਗਿਆ, ਪਰ ਜਿਹੜੀ ਸਜ਼ਾ ਹੈ, ਜੋ ਉਸਨੇ ਕ੍ਰਾਈਮ ਕੀਤਾ ਹੈ, ਜਿਸ ਅਣਗਹਿਲੀ ਦੇ ਕਰਕੇ ਹਾਦਸਾ ਵਾਪਰਿਆ, ਉਸ ਦੀ ਸਜ਼ਾ ਉਸ ਨੂੰ ਮਿਲੇਗੀ ਤੇ ਡਿਪੋਰਟੇਸ਼ਨ ਲਗਭਗ ਪੱਕੀ ਹੈ। ਪਰ ਅੱਜ ਵੀਰਵਾਰ ਵਾਲੇ ਦਿਨ ਦੁਬਾਰਾ ਸੁਣਵਾਈ ਹੈਗੀ ਹੈ, ਦੇਖਦੇ ਹਾਂ ਕਿ ਅੱਜ ਇਸ ਮਾਮਲੇ ਦੇ ਵਿੱਚ ਕੀ update ਆਉਂਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨਦੀਪ ਜੀ, ਇਸ ਪੂਰੀ ਖਬਰ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਸ਼ੁਕਰੀਆ ਪੁਸ਼ਪਿੰਦਰ।